ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸਚ ਜੁਗਾਦ ਸਚ ਹੈ ਭੀ ਸਚ, ਨਾਨਕ ਹੋਸੀ ਭੀ ਸਚ। ਜੋ ਬੁਲਾਵੈ ਤਿਉ ਬੋਲੈ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਮੂਕ ਉਚਰੈ ਸ਼ਾਸਤਰ ਖਟ, ਪਿੰਗ ਗਿਰਨ ਚੜ ਜਾਏ। ਅੰਧ ਲਖੈ ਬਦਰੋ ਸੁਨੈ, ਜੋ ਕਾਲ ਕਿਰਪਾ ਕਰਾਇ। ਹੋਵੈ ਸਿਫਤ ਕਸਮ ਦੀ, ਨੂਰ ਅਰਸੋਂ ਕੁਰਸੋਂ ਚਟੀਐ।
ਹੋਵੈ ਸਿਫਤ ਕਸਮ ਦੀ ਕੁਰਸੋਂ ਚਟੀਐ।
ਤੁਧ ਡਿਠੇ ਸੱਚੇ
ਸੱਚੇ ਪਾਤਸ਼ਾਹ ਮਲ ਜਨਮ ਜਨਮ ਕਟੀਐ।
ਮਲ ਜਨਮ ਜਨਮ ਦੀ ਕਟੀ।
ਵਾਹਿਗੁਰੂ ਸਾਹਿਬ ਜੀ। ਗੌੜੀ ਮਾਲਾ ਮਹੱਲਾ ਪੰਜਵਾਂ।
ਉਬਰਤ ਰਾਜਾ ਰਾਮ ਕੀ ਸਰਣੀ, ਸਰਬ ਲੋਕ ਮਾਇਆ ਕੇ ਮੰਡਲ, ਗਿਰ ਗਿਰ ਪਰਤੇ ਧਰਣੀ। ਉਬਰਤ ਰਾਜਾ ਰਾਮ ਕੀ ਸਰਣੀ, ਸਰਬ ਲੋਕ ਮਾਇਆ ਕੇ ਮੰਡਲ, ਗਿਰ ਗਿਰ ਪਰਤੇ ਧਰਣੀ। ਰਹਾਉ। ਸਾਸਤ ਸਿਮਰਤ ਵੇਦ ਵਿਚਾਰੇ, ਮਹਾਪੁਰਖਨ ਇਉ ਕਹਿਆ। ਬਿਨ ਹਰ ਭਜਨ ਨਾਹੀ ਨਿਸਤਾਰਾ, ਸੂਖ ਨ ਕਿਨਹੋ ਲਹਿਆ। ਤੀਨ ਭਵਨ ਕੀ ਲਖਮੀ ਜੋਰੀ, ਬੂਝਤ ਨਾਹੀ ਲਹਰੇ। ਬਿਨ ਹਰ ਭਗਤ ਕਹਾ ਥਿਤ ਪਾਵੈ, ਫਿਰ ਤੋ ਪਹਿਰੇ ਪਹਿਰੇ। ਅਨਕ ਬਿਲਾਸ ਕਰਤ ਮਨ ਮੋਹਨ, ਪੂਰਨ ਹੋਤ ਨ ਕਾਮਾ। ਜਲ ਤੋ ਜਲ ਤੋ ਕਬਹੁ ਨਾ ਬੂਝਤ, ਸਗਲ ਬ੍ਰਿਥੇ ਬਿਨ ਨਾਮਾ। ਹਰ ਕਾ ਨਾਮ ਜਪੋ ਮੇਰੇ ਮੀਤਾ, ਇਹ ਸਾਰ ਸੁਖ ਪੂਰਾ। ਸਾਧ ਸੰਗਤ ਜਨਮ ਮਰਨ ਨਿਵਾਰੈ, ਨਾਨਕ ਜਨ ਕੀ ਧੂਰਾ। ਹਰ ਕਾ ਨਾਮ ਜਪੋ ਮੇਰੇ ਮੀਤਾ, ਇਹ ਸਾਰ ਸੁਖ ਪੂਰਾ। ਸਾਧ ਸੰਗਤ ਜਨਮ ਮਰਨ ਨਿਵਾਰੈ, ਨਾਨਕ ਜਨ ਕੀ ਧੂਰਾ।
ਰਾਜਾਨ ਰਾਜ, ਪਾਨਾਨ ਪਾਨ, ਦੇਵਾਨ ਦੇਵ, ਉਪਮਾ ਮਹਾਨ, ਚਵਰ ਛਤਰ ਤਖਤ ਦੇ ਮਾਲਕ ਪਰਮ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਪਾਵਨ ਹਜ਼ੂਰੀ ਵਿੱਚ ਹਰ ਜਸ ਸਰਵਣ ਕਰਨ ਲਈ ਇਕੱਤਰ ਹੋਏ ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਦੇ ਦੀਵਾਨ ਵਿੱਚ ਆਪਾਂ ਸਾਰਿਆਂ ਸਰਵਣ ਕੀਤਾ ਸੀ, ਪਾਇਆ ਲਾਲ ਰਤਨ ਮਨ ਭਾਇਆ, ਤਨ ਸੀਤਲ ਮਨ ਸੀਤਲ ਥੀਆ, ਸਤਿਗੁਰ ਸ਼ਬਦ ਸਮਾਇਆ। ਮਨ ਨੇ ਕੀ ਪਾਉਣਾ ਕੀਤਾ ਤੇ ਕਿਸ ਚੀਜ਼ ਦਾ ਤਿਆਗ ਕੀਤਾ ਹੈ? ਬਾਣੀ ਇਹ ਗੱਲ ਲਿਖਦੀ ਹੈ ਕਿ ਮਨ ਨੇ ਵਿਕਾਰਾਂ ਦਾ ਤਿਆਗ ਕਰ ਦਿੱਤਾ ਹੈ, ਵਿਕਾਰਾਂ ਤੇ ਕਾਬੂ ਪਾ ਲਿਆ। ਵਿਕਾਰਾਂ ਤੇ ਕਾਬੂ ਪਾਉਣ ਤੋਂ ਬਾਅਦ ਇੱਕ ਐਸੇ ਰਤਨ ਦੀ ਪ੍ਰਾਪਤੀ ਹੋਈ ਹੈ ਜਿਹਦਾ ਕੋਈ ਮੁੱਲ ਨਹੀਂ ਹੈ, ਅਮੋਲਕ ਹੈ ਰਤਨ। ਹੁਣ ਇੰਨੀ ਅਮੋਲਕ ਵਸਤੂ ਕਿਸੇ ਨੂੰ ਮਿਲ ਜਾਵੇ ਜਿਹਦੇ ਬਦਲੇ ਸਾਰਾ ਸੰਸਾਰ ਮਿਲ ਸਕਦਾ ਹੋਵੇ, ਤੇ ਉਹ ਵਿਅਕਤੀ ਕਿੰਨਾ ਧਨਵਾਨ ਹੋਵੇਗਾ ਜਿਹਨੂੰ ਇਹ ਦਾਤ ਪ੍ਰਾਪਤ ਹੋ ਜਾਵੇ, ਜਿਹਦੇ ਪੱਲੇ ਰਤਨ ਆ ਜਾਵੇ। ਗੁਰਬਾਣੀ ਨੇ ਉਹ ਲਾਲ ਰਤਨ ਜਿਹੜਾ ਹੈ, ਇਹ ਨਾਮ ਨੂੰ ਕਿਹਾ ਹੈ, ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਿਹੜੇ ਅਸੀਂ ਨਿੱਤਾਂ ਪ੍ਰਤੀ ਜਪਦੇ ਹਾਂ। ਪਰ ਪਿਆਰਿਓ, ਜਪਦੇ ਤਾਂ ਬਹੁਤ ਨੇ, ਪਰ ਪ੍ਰਾਪਤੀ ਕਿਸੇ ਕਿਸੇ ਵਿਰਲੇ ਨੂੰ ਹੁੰਦੀ ਹੈ, ਕਿਉਂਕਿ ਸਾਡੇ ਮਨ ਦੇ ਅੰਦਰ ਹੀ ਐਸੀਆਂ ਇੱਛਾਵਾਂ ਹਨ ਸੰਸਾਰ ਦੇ ਲਈ ਜਿਹੜੀਆਂ ਸਾਨੂੰ ਉਸ ਰਤਨ ਤੋਂ ਦੂਰ ਰੱਖਦੀਆਂ ਨੇ, ਉਸ ਤੱਕ ਪਹੁੰਚਣ ਨਹੀਂ ਦਿੰਦੀਆਂ। ਮਨ ਦੇ ਵਿੱਚ ਇਹ ਲਾਲਸਾ ਹੈ ਕਿ ਪਾਇਆ ਜਾਏ, ਪਰ ਸੰਸਾਰਕ ਬੰਧਨ, ਇਹ ਮੋਹ ਮਾਇਆ, ਇਹ ਸਾਡੇ ਪੈਰਾਂ ਦੀਆਂ ਜੰਜੀਰਾਂ ਬਣ ਜਾਂਦੇ ਨੇ। ਸਾਨੂੰ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਵੱਲ ਜਾਣ ਨਹੀਂ ਦਿੰਦੇ। ਪਰ ਜਿਨ੍ਹਾਂ ਨੇ ਉਹਦੀ ਆਰਾਧਨਾ ਕੀਤੀ, ਉਹਦੇ ਨਾਮ ਨੂੰ ਸਿਮਰਿਆ, ਅੰਦਰੋਂ ਬਾਹਰੋਂ ਇੱਕ ਹੋ ਕੇ ਉਹਦਾ ਨਾਮ ਜਪਣ ਲੱਗੇ, ਤੇ ਬਾਣੀ ਜਿਹੜੀ ਹੈ, ਇਹ ਨਾਮ ਜਿਹੜਾ ਹੈ, ਉਹਨਾਂ ਹਿਰਦਿਆਂ ਦੇ ਅੰਦਰ ਟਿਕ ਗਿਆ। ਜਦੋਂ ਇਹ ਅਮੋਲਕ ਵਸਤੂ ਪ੍ਰਾਪਤ ਹੋ ਗਈ, ਫਿਰ ਸੰਸਾਰ ਦੇ ਜਿਹੜੇ ਪਦਾਰਥ ਨੇ, ਜਿਨ੍ਹਾਂ ਦੇ ਪਿੱਛੇ ਮਨੁੱਖ ਦੌੜਦਾ ਹੈ, ਇਹ ਤਾਂ ਫਿਰ ਮਿੱਟੀ ਤੇ ਸਵਾਹ ਵਰਗੇ ਲੱਗਦੇ ਨੇ, ਕਿਉਂਕਿ ਅਮੋਲਕ ਰਤਨ ਹੈ, ਪਾਸ ਜਦੋਂ ਆ ਗਿਆ ਫਿਰ ਸੰਸਾਰ ਦੇ ਬਾਕੀ ਪਦਾਰਥ ਬਹੁਤ ਛੋਟੇ ਲੱਗਦੇ ਨੇ। ਉਹਨਾਂ ਨੂੰ ਪਾਉਣ ਦੀ ਇੱਛਾ ਨਹੀਂ ਰਹਿੰਦੀ, ਕਿਉਂਕਿ ਸਭ ਤੋਂ ਅਮੋਲਕ ਦਾਤ ਤੁਹਾਡੇ ਕੋਲੇ ਹੈ। ਬਾਣੀ ਕਹਿੰਦੀ ਹੈ ਕਿ ਜਦੋਂ ਉਸ ਚੀਜ਼ ਦੀ, ਉਸ ਨਾਮ ਦੀ, ਉਸ ਵਸਤੂ ਦੀ ਪ੍ਰਾਪਤੀ ਹੋ ਜਾਂਦੀ ਹੈ ਮਨੁੱਖ ਨੂੰ, ਫਿਰ ਤਨ ਹੈ ਜਿਹੜਾ ਸਾਡਾ, ਇਹ ਸ਼ਾਂਤ ਹੋ ਜਾਂਦਾ ਹੈ, ਇਹ ਦੌੜ ਭੱਜ ਦੇ ਵਿੱਚ ਨਹੀਂ ਰਹਿੰਦਾ। ਨਹੀਂ ਤਾਂ ਅਸੀਂ ਅਜੋਕੇ ਸਮੇਂ ਵਿੱਚ ਦੇਖਦੇ ਹਾਂ ਮਨੁੱਖ ਕਿੰਨਾ ਵਿਅਸਤ ਹੈ ਆਪਣੇ ਕਾਰੋਬਾਰਾਂ ਦੇ ਵਿੱਚ, ਧੰਦਿਆਂ ਦੇ ਵਿੱਚ। ਸੁਬਾਹ ਉੱਠਣਾ, ਕਿਰਿਆ ਸੋਧੀ, ਜਲ ਪਾਣ ਕੀਤਾ ਤੇ ਕੰਮ ਤੇ ਜਾਣ ਦਾ ਫਿਕਰ ਹੈ। ਜੇ ਮੈਂ ਨਾ ਗਿਆ ਪਤਾ ਨਹੀਂ ਕੀ ਹੋ ਜਾਏਗਾ। ਇਹ ਮਨ ਦੇ ਵਿੱਚ ਵਿਚਾਰ ਕਰਦਾ ਹੈ, ਸਾਰਾ ਦਿਨ ਧੰਦੇ ਕਰਦਾ ਹੈ, ਸ਼ਾਮ ਨੂੰ ਆਉਂਦਾ, ਸੌਂ ਜਾਂਦਾ ਹੈ, ਦੂਸਰੇ ਦਿਨ ਫਿਰ ਉਹੀ ਹਾਲ ਹੈ। ਬਾਣੀ ਇਹ ਗੱਲ ਲਿਖਦੀ ਹੈ, ਪਿਆਰਾ ਸੰਸਾਰ ਤੇ ਕੀ ਲੈਣ ਆਇਆ?
ਬਾਣੀ ਦੇ ਬਚਨ ਨੇ ਕਿ ਰੈਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ। ਰਾਤ ਸੌਂ ਕੇ ਗੁਜ਼ਾਰ ਲੈਣਾ, ਦਿਨ ਖਾਂਦਿਆਂ ਪੀਂਦਿਆਂ ਦਾ ਧੰਦਿਆਂ ਦੇ ਵਿੱਚ ਬਤੀਤ ਹੋ ਜਾਂਦਾ ਹੈ। ਤੇ ਜਿਸ ਨੇ ਤੈਨੂੰ ਇੱਥੇ ਭੇਜਿਆ ਹੈ ਸੰਸਾਰ ਦੇ ਵਿੱਚ, ਉਹਨੂੰ ਤੂੰ ਯਾਦ ਹੀ ਨਹੀਂ ਕਰਦਾ। ਕਿਸ ਲਈ ਭੇਜਿਆ ਹੈ, ਕਦੇ ਸੋਚਿਆ ਹੀ ਨਹੀਂ ਕਿ ਸੰਸਾਰ ਤੇ ਆਏ ਹਾਂ, ਕਿਸ ਲਈ ਆਏ ਹਾਂ, ਕਦੇ ਮਨ ਦੇ ਵਿੱਚ ਵਿਚਾਰ ਹੀ ਨਹੀਂ ਆਇਆ। ਧੰਦਿਆਂ 'ਚੋਂ ਟਾਈਮ ਹੀ ਨਹੀਂ ਲੱਗਦਾ। ਧੰਦਿਆਂ ਕਰਦਿਆਂ ਕਰਦਿਆਂ ਇੱਕ ਦਿਨ ਸਰੀਰ ਸਾਥ ਛੱਡ ਜਾਂਦਾ ਹੈ, ਸਰੀਰ ਕਮਜ਼ੋਰ ਹੋ ਜਾਂਦਾ ਹੈ। ਤੇ ਧੰਦੇ ਤਾਂ ਫਿਰ ਵੀ ਚੱਲ ਰਹੇ ਨੇ, ਉਹੀ ਕਾਰੋਬਾਰ ਅੱਗੇ ਬੱਚੇ ਸੰਭਾਲ ਲੈਂਦੇ ਨੇ। ਪਰ ਆਪਣੇ ਲਈ ਕੀ ਕੀਤਾ ਤੂੰ ਸੰਸਾਰ ਤੇ ਆ ਕੇ? ਦੂਸਰਿਆਂ ਲਈ ਕਰਦਾ ਰਿਹਾ, ਉਹਨਾਂ ਦੇ ਵਿੱਚੋਂ ਹੀ ਖੁਸ਼ੀਆਂ ਲੱਭਦਾ ਰਿਹਾ, ਸਾਰੀ ਉਮਰ ਗਵਾ ਲਈ, ਆਪਣੇ ਲਈ ਕੁਝ ਵੀ ਨਹੀਂ ਕੀਤਾ। ਬਾਣੀ ਇਹ ਗੱਲ ਲਿਖਦੀ ਹੈ ਕਿ ਤਨ ਸੀਤਲ ਮਨ ਸੀਤਲ ਥੀਆ। ਤਨ ਵੀ ਸ਼ਾਂਤ ਹੋ ਜਾਂਦਾ ਪਿਆਰਿਓ ਜਦੋਂ ਨਾਮ ਦੀ ਪ੍ਰਾਪਤੀ ਹੋ ਜਾਵੇ, ਤੇ ਮਨ ਜਿਹੜਾ ਭਟਕ ਰਿਹਾ ਹੈ ਇਹ ਵੀ ਸ਼ਾਂਤ ਹੋ ਜਾਂਦਾ ਹੈ, ਇਹਨੂੰ ਵੀ ਭਟਕਣ ਦੀ ਲੋੜ ਨਹੀਂ ਪੈਂਦੀ। ਹੁਣ ਸਤਸੰਗ ਗਏ ਕਰ ਰਹੇ ਹਾਂ, ਸਤਸੰਗ ਦੇ ਵਿੱਚ ਬੈਠੇ ਹਾਂ, ਪਰ ਮਨ ਦੌੜ ਜਾਂਦਾ ਹੈ, ਸਰੀਰ ਨੂੰ ਛੱਡ ਜਾਂਦਾ ਹੈ। ਸਰੀਰ ਨੂੰ ਕਹਿੰਦਾ ਵੀ ਤੂੰ ਇੱਥੇ ਬੈਠ ਕੇ ਸੁਣ, ਮੈਂ ਚੱਲਿਆ। ਸਰੀਰ ਦਾ ਸਾਥ ਛੱਡ ਜਾਂਦਾ। ਤੇ ਬਾਣੀ ਇਹ ਗੱਲ ਲਿਖਦੀ ਹੈ ਕਿ ਸਮਝਾਉਣਾ ਮਨ ਨੂੰ ਹੈ, ਸਰੀਰ ਨੂੰ ਨਹੀਂ। ਮਨ ਵਸ ਵਿੱਚ ਆ ਜਾਵੇ, ਕਿਸੇ ਤਰੀਕੇ ਨਾਲ ਇਹ ਮਨ ਵਸ ਦੇ ਵਿੱਚ ਆ ਜਾਏ, ਪਰ ਮਨ ਦੌੜ ਜਾਂਦਾ। ਜਦੋਂ ਉਹਦੀ ਕਿਰਪਾ ਹੋ ਜਾਵੇ ਫਿਰ ਤਨ ਤੇ ਮਨ ਸ਼ਾਂਤ ਹੋ ਜਾਂਦੇ ਨੇ। ਪਰ ਹੁੰਦੇ ਕਦੋਂ ਨੇ? ਸਤਿਗੁਰ ਸ਼ਬਦ ਸਮਾਇਆ। ਜਦੋਂ ਗੁਰੂ ਦਾ ਦਿੱਤਾ ਹੋਇਆ ਉਪਦੇਸ਼ ਸਾਡੇ ਹਿਰਦੇ ਦੇ ਅੰਦਰ ਸਮਾ ਜਾਂਦਾ ਹੈ, ਗੁਰੂ ਦੇ ਕਹੇ ਹੋਏ ਬਚਨ ਸਾਡੇ ਹਿਰਦੇ ਦੇ ਅੰਦਰ ਸਮਾ ਜਾਂਦੇ ਨੇ। ਫਿਰ ਪਿਆਰਿਓ, ਤਨ ਵੀ ਤੇ ਮਨ ਵੀ ਇਹ ਸ਼ਾਂਤ ਹੋ ਜਾਂਦਾ ਹੈ, ਦੌੜ ਚੋਂ ਨਿਕਲ ਜਾਂਦਾ ਹੈ। ਅੱਜ ਦੇ ਪਾਵਨ ਸ਼ਬਦ ਵਿੱਚ ਗੁਰੂ ਸਾਹਿਬ ਮਨੁੱਖਤਾ ਨੂੰ ਇਸ ਤਰ੍ਹਾਂ ਉਪਦੇਸ਼ ਕਰ ਰਹੇ ਹਨ ਭਾਈ।
ਗੌੜੀ ਮਾਲਾ ਮਹੱਲਾ ਪੰਜਵਾਂ।
ਗੌੜੀ ਮਾਲਾ ਦੇ ਵਿੱਚ ਪੰਚਮ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਉਹਨਾਂ ਦਾ ਉਚਾਰਨ ਕੀਤਾ ਹੋਇਆ ਇਹ ਸ਼ਬਦ ਹੈ।
ਉਬਰਤ ਰਾਜਾ ਰਾਮ ਕੇ ਸਰਣੀ।
ਉਬਰਤ ਦਾ ਭਾਵ ਹੈ ਪਿਆਰਿਓ ਤਰਨਾ, ਤਰ ਜਾਣਾ। ਉਬਰਤ ਦਾ ਭਾਵ ਹੈ ਤਰ ਜਾਣਾ। ਐ ਭਾਈ, ਉਹ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਜਿਹੜਾ ਹੈ, ਉਹਦੀ ਸ਼ਰਨ ਦੇ ਵਿੱਚ ਪਿਆ ਹੀ ਇਸ ਸੰਸਾਰ ਦੇ ਵਿੱਚੋਂ ਤਰਨਾ ਹੁੰਦਾ ਹੈ। ਸੰਸਾਰ ਤੋਂ ਤਰਨਾ ਤਦ ਹੋਏਗਾ ਪਿਆਰਿਓ ਜਦੋਂ ਅਸੀਂ ਉਹਦੀ ਸ਼ਰਨ ਦੇ ਵਿੱਚ ਜਾਵਾਂਗੇ। ਪਰ ਜਦੋਂ ਅਸੀਂ ਜਾਂਦੇ ਹਾਂ ਸ਼ਰਨ ਦੇ ਵਿੱਚ, ਤੇ ਜਿਹੜਾ ਅਭਿਮਾਨ ਹੈ, ਹੰਕਾਰ ਹੈ, ਇਹ ਦੀਵਾਰ ਬਣ ਕੇ ਖੜ ਜਾਂਦਾ ਵਿਚਕਾਰ। ਕਿਸੇ ਨੂੰ ਸੰਸਾਰ ਦੇ ਵਿੱਚ ਵਿੱਦਿਆ ਦਾ ਹੰਕਾਰ ਹੈ, ਕਿਸੇ ਕੋਲ ਜ਼ਿਆਦਾ ਵਿਦਵਤਾ ਹੈ, ਉਹਦਾ ਹੰਕਾਰ ਹੋ ਗਿਆ। ਕਿਸੇ ਨੇ ਸਾਧਨਾ ਕੀਤੀ, ਤਪ ਕੀਤੇ, ਭੇਖ ਬਣਾ ਲਏ, ਭੇਖਾਂ ਦਾ ਹੰਕਾਰ ਹੋ ਗਿਆ, ਅਪਮਾਨ ਹੋ ਗਿਆ। ਬਾਣੀ ਇਹ ਗੱਲ ਲਿਖਦੀ ਹੈ ਕਿ ਅੱਖਰ ਪੜ੍ਹ ਪੜ੍ਹ ਭੁੱਲੀਐ, ਭੇਖੀ ਬਹੁਤ ਅਭਿਮਾਨ। ਹੁਣ ਵਿੱਦਿਆ ਤਾਂ ਪੜ੍ਹ ਲਈ, ਵਿੱਦਿਆ ਪੜ੍ਹ ਲਈ, ਤੇ ਵਿੱਦਿਆ ਪੜ੍ਹਨ ਦਾ ਲਾਭ ਕੀ ਹੋਇਆ? ਜੋ ਲਿਖਿਆ ਹੈ, ਜੋ ਅਸੀਂ ਪੜ੍ਹਿਆ ਹੈ, ਜੇ ਉਸ ਨੂੰ ਆਪਣੇ ਜੀਵਨ ਦੇ ਵਿੱਚ ਲਾਗੂ ਹੀ ਨਹੀਂ ਕੀਤਾ, ਜਿਹੜਾ ਪੜ੍ਹਿਆ ਹੈ ਜੇ ਅਸੀਂ ਉਹਦੇ ਅਨੁਸਾਰ ਆਪਣਾ ਜੀਵਨ ਹੀ ਨਹੀਂ ਢਾਲਿਆ, ਆਪਣੇ ਜੀਵਨ ਤੇ ਲਾਗੂ ਹੀ ਨਹੀਂ ਕੀਤਾ, ਫਿਰ ਸੰਸਾਰ ਦੇ ਲੋਕਾਂ ਨੂੰ ਅਸੀਂ ਕੀ ਸਿੱਖਿਆ ਦੇਵਾਂਗੇ ਜੇ ਅਸੀਂ ਆਪਣੇ ਆਪ ਤੇ ਉਹ ਲਾਗੂ ਹੀ ਨਹੀਂ ਕੀਤਾ? ਫਿਰ ਸੰਸਾਰ ਦੇ ਲੋਕਾਂ ਨੂੰ ਨਹੀਂ ਰਸਤਾ ਦੱਸ ਸਕਦੇ। ਤੇ ਜੇ ਅਸੀਂ ਇਹ ਰਸਤਾ ਦੱਸ ਰਹੇ ਹਾਂ ਕਿ ਗ੍ਰੰਥਾਂ ਦੇ ਵਿੱਚ ਆਹ ਗੱਲ ਲਿਖੀ ਹੈ, ਤੇ ਖੁਦ ਉਹਨੂੰ ਮੰਨਣ ਲਈ ਤਿਆਰ ਨਹੀਂ, ਮੰਨਦੇ ਨਹੀਂ, ਤੇ ਫਿਰ ਸਾਡਾ ਕਹੇ ਹੋਏ ਦਾ ਅਸਰ ਨਹੀਂ ਹੋਏਗਾ। ਜੋ ਅਸੀਂ ਕਵਾਂਗੇ ਫਿਰ ਉਹਦਾ ਅਸਰ ਨਹੀਂ ਹੋਏਗਾ, ਕਿਉਂਕਿ ਅਸੀਂ ਆਪ ਉਹਦੇ ਤੇ ਅਮਲ ਨਹੀਂ ਕੀਤਾ। ਆਪ ਆਪਣੇ ਜੀਵਨ ਦੇ ਵਿੱਚ ਉਹ ਗੱਲਾਂ ਲਾਗੂ ਨਹੀਂ ਕੀਤੀਆਂ ਜੋ ਗੁਰੂ ਨੇ ਕਹੀਆਂ ਨੇ। ਇਸੇ ਕਰਕੇ ਅਸੀਂ ਜਿਹੜਾ ਪੜ੍ਹਿਆ ਹੋਇਆ ਹੈ ਇਹ ਭੁੱਲ ਗਏ। ਚਾਹੀਦਾ ਤਾਂ ਇਹ ਸੀਗਾ ਕਿ ਅਸੀਂ ਜੀਵਨ ਦੇ ਵਿੱਚ ਲਾਗੂ ਕਰਦੇ, ਪਰ ਅਸੀਂ ਪੜ੍ਹ ਕੇ ਅੱਗੇ ਪੜ੍ਹਾਉਣ ਲੱਗ ਪਏ, ਆਪਣਾ ਜੀਵਨ ਨਹੀਂ ਸਵਾਰਿਆ। ਗ੍ਰਹਿਸਤੀ ਵੀ ਭੁੱਲ ਗਏ ਤੇ ਤਿਆਗੀ ਵੀ ਭੁੱਲ ਗਿਆ, ਦੋਨੋਂ ਹੀ ਭੁੱਲ ਗਏ। ਉਪਦੇਸ਼ ਦੇਣ ਲੱਗ ਪਏ, ਭੇਖ ਧਾਰਨ ਕਰ ਲਏ, ਤੇ ਭੇਖਾਂ ਦਾ ਵੀ ਮਨ ਦੇ ਵਿੱਚ ਮਾਣ ਹੋ ਗਿਆ, ਹੰਕਾਰ ਹੋ ਗਿਆ। ਹੁਣ ਜੀਵ ਇਹ ਚਾਹੁੰਦਾ ਹੈ ਕਿ ਪਰਮਾਤਮਾ ਨੂੰ ਪਾ ਲਿਆ ਜਾਵੇ, ਪਰਮਾਤਮਾ ਨੂੰ ਪਾ ਲਿਆ ਜਾਵੇ, ਪਰ ਪਿਆਰਿਓ ਵਿੱਦਿਆ ਦੇ ਭੁੱਲਣ ਕਰਕੇ ਭੇਖ ਜਿਹੜੇ ਨੇ ਧਾਰਨ ਕੀਤੇ ਨੇ, ਗਲਤ ਕਰਮ ਹੋ ਰਹੇ ਨੇ, ਤੇ ਹੁਣ ਕੀਤੇ ਹੋਏ ਜਿਹੜੇ ਕਰਮ ਨੇ ਉਹ ਟਿਕਣ ਨਹੀਂ ਦਿੰਦੇ, ਪਾਪ ਟਿਕਣ ਨਹੀਂ ਦਿੰਦੇ। ਫਿਰ ਇਹਦਾ ਮਨ ਜਿਹੜਾ ਹੈ ਇਹ ਬੇਚੈਨ ਹੋ ਜਾਂਦਾ। ਫਿਰ ਇਹ ਸੋਚਦਾ ਹੈ ਆਪਣੇ ਮਨ ਦੀ ਸ਼ਾਂਤੀ ਲਈ ਕੀ ਕਰਾਂ। ਇਹ ਤੀਰਥਾਂ ਤੇ ਜਾਂਦਾ, ਪੁੰਨ ਦਾਨ ਕਰਦਾ ਵੀ ਕਿਸੇ ਤਰੀਕੇ ਨਾਲ ਮਨ ਨੂੰ ਸ਼ਾਂਤੀ ਆ ਜਾਵੇ, ਮਨ ਨੂੰ ਚੈਨ ਆ ਜਾਵੇ, ਤੀਰਥਾਂ ਦਾ ਸਹਾਰਾ ਲੈਂਦਾ। ਗੁਰਦੇਵ ਬਾਣੀ ਦੇ ਵਿੱਚ ਇਹ ਗੱਲ ਕਹਿੰਦੇ ਨੇ ਕਿ ਤੀਰਥ ਨਾਚਾ ਕਿਆ ਕਰੇ, ਮਨ ਮੈਂ ਮੈਲ ਗੁਮਾਨ।
ਹੁਣ ਤੀਰਥਾਂ ਉੱਤੇ ਜਾ ਕੇ ਕੀ ਬਣੇਗਾ? ਜੇ ਤੀਰਥਾਂ ਤੇ ਚਲਾ ਵੀ ਗਿਆ ਤੇ ਕੀ ਬਣੇਗਾ? ਹੁਣ ਮਨ ਦੀ ਜਿਹੜੀ ਮੈਲ ਹੈ ਉਹ ਦੂਰ ਨਹੀਂ ਹੋਏਗੀ। ਤੀਰਥ ਤੇ ਜਾਣ ਦੇ ਨਾਲ ਤਨ ਦੀ ਮੈਲ ਦੂਰ ਹੋ ਸਕਦੀ ਹੈ, ਪਰ ਮਨ ਦੀ ਮੈਲ ਨਹੀਂ ਉਤਰੇਗੀ, ਕਿਉਂਕਿ ਮਨ ਦੇ ਅੰਦਰ ਹਉਮੈ ਹੈ, ਹੰਕਾਰ ਹੈ, ਉਹ ਨਹੀਂ ਜਾਂਦਾ ਅੰਦਰੋਂ। ਬਾਣੀ ਇਹ ਦੱਸਦੀ ਹੈ ਕਿ ਜੇ ਮਨ ਨੂੰ ਸਾਫ਼ ਕਰਨਾ ਹੈ, ਮਨ ਦੀ ਮੈਲ ਉਤਾਰਨੀ ਹੈ, ਫਿਰ ਪਿਆਰਿਆ ਕੀ ਕਰਨਾ ਪਵੇਗਾ? ਦੁੱਖ ਕਲੇਸ਼ ਨਾ ਭਉ ਵਿਆਪੈ, ਗੁਰ ਮੰਤਰ ਹਿਰਦੈ ਹੋਏ। ਜਿਸ ਮਨੁੱਖ ਦੇ ਅੰਦਰ, ਜਿਸ ਜੀਵ ਦੇ ਅੰਦਰ ਗੁਰੂ ਦਾ ਸ਼ਬਦ ਵਸ ਜਾਂਦਾ ਹੈ, ਉਹਨੂੰ ਫਿਰ ਨਾ ਡਰ ਨਾ ਭਉ, ਨਾ ਦੁੱਖ ਨਾ ਕਲੇਸ਼, ਕੋਈ ਨਹੀਂ ਵਿਆਪਦਾ ਉਹਨੂੰ। ਸੰਸਾਰ ਦੇ ਵਿੱਚ ਬਹੁਤੇ ਲੋਕ ਆਏ ਜਿਨ੍ਹਾਂ ਨੇ ਚਤਰਾਈ ਦੇ ਨਾਲ, ਆਪਣੀ ਸਿਆਣਪ ਦੇ ਨਾਲ ਉਸ ਨੂੰ ਪਾਉਣ ਦੇ ਬੜੇ ਯਤਨ ਕੀਤੇ ਕਿ ਕਿਸੇ ਤਰੀਕੇ ਨਾਲ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਨੂੰ ਪਾਇਆ ਜਾ ਸਕੇ। ਪਰ ਬਾਣੀ ਇਹ ਗੱਲ ਲਿਖਦੀ ਹੈ, ਕੋਟ ਜਤਨਾ ਕਰ ਰਹੇ ਗੁਰ ਬਿਨ ਤਰਿਓ ਨਾ ਕੋਏ। ਬੜੇ ਯਤਨ ਕੀਤੇ, ਕਰੋੜਾਂ ਯਤਨ ਆਪਣੀ ਸਿਆਣਪ ਦੇ ਨਾਲ, ਪਰ ਸਾਰੇ ਦੇ ਸਾਰੇ ਵਿਅਰਥ ਨੇ। ਜੇ ਸੰਸਾਰ ਸਮੁੰਦਰ ਤੋਂ ਪਾਰ ਲੱਗਣਾ ਹੈ ਪਿਆਰਿਆ, ਤਾਂ ਗੁਰੂ ਦੀ ਸ਼ਰਨ ਵਿੱਚ ਜਾਣਾ ਪਵੇਗਾ, ਕਿਉਂਕਿ ਅੱਜ ਤੱਕ ਸੰਸਾਰ ਦੇ ਵਿੱਚ ਗੁਰੂ ਦੀ ਸ਼ਰਨ ਤੋਂ ਬਿਨਾਂ ਕੋਈ ਤਰਿਆ ਨਹੀਂ। ਐਸਾ ਨਹੀਂ ਕਿ ਕੋਈ ਗੁਰੂ ਦੀ ਸ਼ਰਨ ਵਿੱਚ ਜਾਣ ਤੋਂ ਬਿਨਾਂ ਹੀ ਇਹ ਸੰਸਾਰ ਸਮੁੰਦਰ ਤੋਂ ਤੱਕ ਤਰ ਗਿਆ ਹੋਵੇ। ਸੋ ਗੁਰਦੇਵ ਕਹਿ ਨੇ ਕਿਹਾ, ਭਾਈ ਉਸ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੀ ਸ਼ਰਨ ਦੇ ਵਿੱਚ ਪਿਆ, ਜਦੋਂ ਤੂੰ ਉਹਦੀ ਸ਼ਰਨ ਦੇ ਵਿੱਚ ਜਾਏਗਾ ਐ ਜੀਵ, ਤਾਂ ਹੀ ਸੰਸਾਰ ਸਮੁੰਦਰ ਦੇ ਉੱਤੋਂ ਤੇਰਾ ਤਰਨਾ ਹੋਏਗਾ।
ਸਰਬ ਲੋਕ ਮਾਇਆ ਕੇ ਮੰਡਲ, ਗਿਰ ਗਿਰ ਪਰਤੇ ਤਰਣੀ।
ਸਰਬ ਲੋਕ ਦਾ ਭਾਵ ਹੈ ਕਿ ਸਾਰੇ ਮਨੁੱਖ ਇੰਦਰਪੁਰੀ, ਬ੍ਰਹਮਪੁਰੀ ਤੇ ਸ਼ਿਵਪੁਰੀ ਆਦਿਕਾਂ ਦੇ ਸਾਰੇ ਲੋਕ, ਜਿੰਨੇ ਵੀ ਲੋਕ ਨੇ, ਇਹ ਮਾਇਆ ਦੇ ਮੰਡਲ ਦਾ ਭਾਵ ਹੈ ਕਿ ਘੇਰੇ ਵਿੱਚ ਹਨ।
ਇਹ ਸਭ ਮਾਇਆ ਮਾਤਰ ਹਨ, ਭਾਵ ਇਹ ਮਿਥਿਆ ਹਨ, ਸਚਾਈ ਕੋਈ ਨਹੀਂ ਹੈ, ਸਭ ਮਿਥਿਆ ਹੈ। ਇਸੇ ਕਰਕੇ ਹੀ ਇਹ ਸਾਰੇ ਹੀ ਧਰਨੀ ਦਾ ਭਾਵ ਹੈ ਕਿ ਧਰਤੀ ਦੇ ਉੱਪਰ ਡਿੱਗ ਡਿੱਗ ਪੈਂਦੇ ਹਨ। ਰਹਾਉ ਦਾ ਵਿਸ਼ਰਾਮ ਦੇ ਕੇ ਅਗਲੀ ਪੰਕਤੀ 'ਚ ਕਥਨ ਕਰ ਰਹੇ ਹਨ।
ਸਾਸਤ ਸਿਮਰਤ ਵੇਦ ਵਿਚਾਰੇ, ਮਹਾਪੁਰਖਨ ਇਹੋ ਕਹਿਆ।
ਬੜੇ ਬੜੇ ਤੱਤਵੇਤੇ ਮਹਾਂਪੁਰਸ਼ਾਂ ਨੇ ਸ਼ਾਸਤਰਾਂ, ਸਿਮਰਤੀਆਂ ਤੇ ਵੇਦਾਂ ਨੂੰ ਵਿਚਾਰ ਕੇ ਇਸ ਤਰ੍ਹਾਂ ਕਿਹਾ ਹੈ ਪਿਆਰਿਓ ਕਿ ਉਹਨਾਂ ਸ਼ਾਸਤਰਾਂ ਸਿਮਰਤੀਆਂ ਨੂੰ ਜਿਨ੍ਹਾਂ ਨੇ ਬਣਾਇਆ ਹੈ, ਬਣਾਉਣ ਵਾਲੇ ਮਹਾਂਪੁਰਸ਼, ਉਹ ਵੀ ਉਹਨਾਂ ਨੇ ਵੀ ਇਸ ਤਰ੍ਹਾਂ ਕਿਹਾ ਹੈ।
ਬਿਨ ਹਰ ਭਜਨ ਨਾਹੀ ਨਿਸਤਾਰਾ, ਸੂਖ ਨ ਕਿਨਹੂ ਲਹਿਆ।
ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੇ ਨਾਮ ਤੋਂ ਬਿਨਾਂ ਸੰਸਾਰ ਸਮੁੰਦਰ ਤੋਂ ਤਰਿਆ ਨਹੀਂ ਜਾ ਸਕਦਾ। ਅੱਜ ਤੱਕ ਭਜਨ ਸਿਮਰਨ ਤੋਂ ਬਿਨਾਂ ਕਿਸੇ ਨੇ ਸੁੱਖ ਨੂੰ ਪ੍ਰਾਪਤ ਨਹੀਂ ਕੀਤਾ।
ਤੀਨ ਪਵਨ ਕੀ ਲਖਮੀ ਜੋਰੀ, ਬੂਝਤ ਨਾਹੀ ਲਹਿਰੇ।
ਸੰਸਾਰ ਤੇ ਆਇਆ ਪਿਆਰਿਆ, ਚਾਹੇ ਤਿੰਨਾਂ ਲੋਕਾਂ ਦੀ ਮਾਇਆ ਇਕੱਠੀ ਕਰ ਲੈ। ਗੁਰਦੇਵ ਕਹਿ ਰਹੇ ਨੇ ਕਿ ਤਿੰਨਾਂ ਲੋਕਾਂ ਦੀ ਚਾਹੇ ਮਾਇਆ ਇਕੱਠੀ ਕਰ ਲੈ, ਤਾਂ ਵੀ ਤੇਰੀ ਲਹਿਰੇ ਦਾ ਭਾਵ ਹੈ ਕਿ ਤ੍ਰਿਸ਼ਨਾ, ਤਾਂ ਵੀ ਤੇਰੀ ਤ੍ਰਿਸ਼ਨਾ ਜਿਹੜੀ ਹੈ ਇਹ ਮਿਟਣੀ ਨਹੀਂ।
ਬਿਨ ਹਰ ਭਗਤ ਕਹਾ ਥਿਤ ਪਾਵੈ, ਫਿਰ ਤੋ ਪਹਿਰੇ ਪਹਿਰੇ।
ਹਰੀ ਦੀ ਭਗਤੀ ਤੋਂ ਬਿਨਾਂ ਕਿਸ ਤਰ੍ਹਾਂ ਸਥਿਤੀ ਪਾ ਸਕਦਾ ਹੈ? ਪਹਿਰੇ ਪਹਿਰੇ ਦਾ ਭਾਵ ਹੈ ਕਿ ਹਾਲ ਪਹਿਰਿਆ, ਹਾਲ ਪਹਿਰਿਆ, ਭਾਵ ਡੰਡ ਰੌਲਾ ਪਾਉਂਦਾ ਹੀ ਫਿਰਦਾ ਹੈ।
ਅਨਕ ਬਿਲਾਸ ਕਰਤ ਮਨ ਮੋਹਨ, ਪੂਰਨ ਹੋਤ ਨ ਕਾਮਾ।
ਅਜੀਬ ਮਨ ਦੇ ਮੋਹਣ ਵਾਲੀ ਜੋ ਮਾਇਆ ਹੈ, ਉਸ ਨੂੰ ਪਾ ਕੇ ਅਨੇਕਾਂ ਬਿਲਾਸ ਕਰਦਾ ਹੈ, ਪਰ ਤੇਰੀਆਂ ਕਾਮਨਾਵਾਂ ਜਿਹੜੀਆਂ ਨੇ ਇਹ ਫਿਰ ਵੀ ਪੂਰੀਆਂ ਨਹੀਂ ਹੁੰਦੀਆਂ।
ਜਲਤ ਜਲਤ ਕਭੂ ਨ ਬੂਝਤ, ਸਗਲ ਬਿਰਥੇ ਬਿਨ ਨਾਮਾ।
ਮਾਇਆ ਦੀ ਤ੍ਰਿਸ਼ਨਾ ਰੂਪੀ ਅੱਗ ਦੇ ਵਿੱਚ ਤੂੰ ਸੜਦਾ ਬਲਦਾ ਰਹਿੰਦਾ ਹੈ। ਐ ਜੀਵ, ਤੂੰ ਮਾਇਆ ਦੀ ਜਿਹੜੀ ਤ੍ਰਿਸ਼ਨਾ ਦੀ ਅੱਗ ਹੈ ਇਹਦੇ ਵਿੱਚ ਹੀ ਸੜ ਰਿਹਾ ਹੈ। ਸੁੱਖ ਦੀ ਪ੍ਰਾਪਤੀ ਲਈ ਜੀਵ ਨੇ ਯਤਨ ਤਾਂ ਬਹੁਤ ਕੀਤੇ ਸਨ, ਪਰ ਵਾਹਿਗੁਰੂ ਦੇ ਨਾਮ ਤੋਂ ਬਿਨਾਂ ਸਾਰੇ ਜਿੰਨੇ ਵੀ ਕੀਤੇ ਹੋਏ ਕਰਮ ਨੇ ਇਹ ਸਭ ਵਿਅਰਥ ਜਾਂਦੇ ਹਨ।
ਹਰ ਕਾ ਨਾਮ ਜਪਹੁ ਮੇਰੇ ਮੀਤਾ, ਇਹ ਸਾਰ ਸੁਖ ਪੂਰਾ।
ਐ ਮੇਰੇ ਮਿੱਤਰਾ, ਹਰੀ ਦਾ ਨਾਮ ਜਪਣ ਕਰ, ਹਰੀ ਦੇ ਨਾਮ ਨੂੰ ਜਪਣਾ ਕਰ। ਇਹੋ ਹੀ ਸਾਰੇ ਸੰਸਾਰ ਨੂੰ ਸੁੱਖ ਦੇਣ ਵਾਲਾ ਪੂਰਾ ਸਾਧਨ ਹੈ। ਇਹਦੇ ਨਾਮ ਤੋਂ ਬਿਨਾ ਨਾਮ ਤੋਂ ਬਿਨਾ ਸੁੱਖਾਂ ਦੀ ਪ੍ਰਾਪਤੀ ਨਹੀਂ ਹੋ ਸਕਦੀ।
ਸਾਧ ਸੰਗਤ ਜਨਮ ਮਰਨ ਨਿਵਾਰੈ, ਨਾਨਕ ਜਨ ਕੇ ਤੂਰਾ।
ਸਾਰੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਇਸ ਸ਼ਬਦ ਦੀ ਅਖੀਰਲੀ ਪੰਕਤੀ ਵਿੱਚ ਕਥਨ ਕਰ ਰਹੇ ਹਨ। ਸਤ ਸੰਗਤ ਵਿੱਚ ਪ੍ਰਭੂ ਦਾ ਆਨੰਦ ਮਾਣਨ ਵਾਲੇ ਗੁਰਮੁਖ ਜਨਾਂ ਦੀ ਚਰਨ ਧੂੜੀ ਹੀ ਜਨਮ ਮਰਨ ਦੇ ਨਿਵਰਤ ਕਰਨ ਵਾਲੀ ਹੈ। ਨਾਮ ਤੋਂ ਬਿਨਾਂ ਪਿਆਰਿਓ ਇਸ ਸੰਸਾਰ ਸਾਗਰ ਤੋਂ ਤਰਿਆ ਨਹੀਂ ਜਾਣਾ, ਤੇ ਨਾਮ ਦੀ ਪ੍ਰਾਪਤੀ ਗੁਰੂ ਦੇ ਕੋਲੋਂ ਹੋਣੀ ਹੈ। ਗੁਰੂ ਦੀ ਸ਼ਰਨ ਦੇ ਵਿੱਚ ਜਾਣਾ ਪੈਣਾ ਹੈ, ਤਾਂ ਹੀ ਸਾਨੂੰ ਨਾਮ ਦੀ ਪ੍ਰਾਪਤੀ ਹੋਏਗੀ। ਇੱਥੇ ਹੀ ਸਮਾਪਤੀ ਹੈ। ਗੁਰੂ ਸਾਹਿਬ ਕਿਰਪਾ ਕਰਨ, ਸਾਡੇ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਇਸ ਪਵਿੱਤਰ ਪਾਵਨ ਗੁਰਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਸਾਧ ਸੰਗਤ ਗੁਰੂ ਦੇ ਦਰ ਦਾ ਕੂਕਰ ਜਾਣ ਕੇ, ਆਪਣੇ ਦਰ ਦਾ ਭਿਖਾਰੀ ਜਾਣ ਕੇ ਮਾਫ ਕਰ ਦੇਣੀਆਂ। ਬਚਨ ਉਪਦੇਸ਼ ਗੁਰੂ ਕਾ ਜਾਣ ਕੇ ਹਿਰਦੇ 'ਚ ਵਸਾਉਣਾ, ਤਾਂ ਕਿ ਦਾਸ ਦਾ ਤੇ ਆਪ ਜੀ ਸਾਰਿਆਂ ਦਾ ਜੋ ਗੁਰੂ ਦੀ ਹਜ਼ੂਰੀ ਵਿੱਚ ਗੁਜ਼ਾਰਿਆ ਸਮਾਂ ਉਹ ਲੇਖੇ ਵਿੱਚ ਪੈ ਸਕੇ, ਜਿਸ ਨਾਲ ਅਸੀਂ ਹੋ ਜਾਈਏ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੈ ਮੇਲੇ।
ਹਰ ਕਾ ਨਾਮ ਜਪਹੁ ਮੇਰੇ ਮੀਤਾ, ਇਹ ਸਾਰ ਸੁਖ ਪੂਰਾ। ਸਾਧ ਸੰਗਤ ਜਨਮ ਮਰਨ ਨਿਵਾਰੈ, ਨਾਨਕ ਜਨ ਕੇ ਤੂਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਲਾ ਤੀਜਾ।